ਹਮੇਸ਼ਾ ਤੋਂ ਹੀ ਇਸ ਗੱਲ ਦੀ ਚਿੰਤਾ, ਇਸ ਗੱਲ ਦਾ ਜ਼ਿਕਰ ਛਿੜਦਾ ਰਹਿੰਦਾ ਆ ਵੀ ਸਾਡੀਆਂ ਪੰਜਾਬ ਦੀਆਂ ਜਥੇਬੰਦੀਆਂ ਔਰ ਪੰਜਾਬ ਦੇ ਬਹੁਤ ਸਾਰੇ ਪ੍ਰਚਾਰਕ ਜਾਂ ਬਹੁਤ ਸਾਰੇ ਅ, ਅਦਾਰਿਆਂ ਨਾਲ ਜੁੜੇ ਹੋਏ, ਐਜੂਕੇਸ਼ਨ ਨਾਲ ਜੁੜੇ ਹੋਏ ਲੋਕ ਪੰਜਾਬ, ਪੰਜਾਬੀਅਤ ਤੇ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਤੋਂ ਕਈ ਵਾਰ ਕੋਰੇ ਹੋਣ ਕਰਕੇ ਬਹੁਤ ਸਾਰੀਆਂ ਹੋਰ ਵਿਚਾਰਧਾਰਾਵਾਂ ਤੋਂ ਪ੍ਰਭਾਵਿਤ ਹੋ ਜਾਂਦੇ ਹਨ। ਔਰ ਇਹੋ ਕੁਝ ਹੀ ਹੁਣ ਵੇਖਣ ਨੂੰ ਮਿਲਿਆ ਅ, ਗੁਰੂ ਨਾਨਕ ਅ, ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਜਿਹਦਾ ਕਿ ਨਾਮ ਵੀ ਇੱਕ ਪੂਰੀ ਅ, ਮੈਨੂੰ ਐਂ ਲੱਗਦਾ ਵਾ ਵੀ ਕਿਸੇ ਨਾ ਕਿਸੇ ਅ, ਵਿਚਾਰਧਾਰਾ ਦੇ ਵਹਿਣ ਵਿੱਚ ਵਹਿ ਕੇ ਇਹਦਾ ਨਾਮ ਗੁਰੂ ਨਾਨਕ ਦੇਵ ਕੀਤਾ ਗਿਆ, ਜਦੋਂ ਕਿ ਯੂਨੀਵਰਸਿਟੀ ਬਣੀ ਹੈ ਤੇ ਉਸ ਵੇਲੇ ਇਹਦਾ ਨਾਮ ਗੁਰੂ ਨਾਨਕ ਯੂਨੀਵਰਸਿਟੀ ਸੀਗਾ। ਫਿਰ ਉੱਨੀ ਸੌ ਬਹੱਤਰ ਵਿੱਚ ਸਾਡੇ ਤੇ ਕੁਛ ਆਲੇ ਦੁਆਲੇ ਦਾ ਪ੍ਰਭਾਵ ਪਿਆ ਤੇ ਅਸੀਂ ਇਹਦਾ ਨਾਮ ਬਦਲ ਕੇ ਯੂਨੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਰ ਲਿਆ। ਔਰ ਹੁਣ ਤੁਸੀਂ ਵੇਖੋ, ਜਿਹੜੀ ਅ, ਅੱਜ ਦੇ ਹਾਲਾਤ ਆ, ਉਹ ਇਹ ਬਣੇ ਹੋਏ ਆ ਵੀ ਇਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਯਾਨੀ ਕਿ ਜਿਹੜੇ ਜਿਨ੍ਹਾਂ ਨੇ ਸਾਰੇ ਹੀ ਅਮਲੇ ਫੈਲੇ ਨੂੰ ਦੱਸਣਾ ਆ ਵੀ ਯੂਨੀਵਰਸਿਟੀ ਦਾ ਸਿਧਾਂਤ ਕੀ ਆ, ਇਹਦੇ ਫੰਡਾਮੈਂਟਲ ਕੀ ਆ, ਅ, ਅਸੀਂ ਕਿਹੜੀ ਚੀਜ਼ ਤੋਂ ਪ੍ਰਭਾਵਿਤ ਆ, ਤੇ ਉਹ ਕਿਸੇ ਆਰ ਐਸ ਐਸ ਦੀ ਅ, ਉਸ ਬ੍ਰਾਂਚ ਵਿੱਚ ਜਾ ਕੇ ਤੇ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਆਪਣੇ ਫੰਡਾਮੈਂਟਲ ਸਾਨੂੰ ਦਿਓ, ਆਪਣੇ ਸਿਧਾਂਤ ਸਾਨੂੰ ਦੱਸੋ, ਆਪਣੇ ਤੁਸੀਂ ਥਾਟ ਆਈਡੀਆਜ਼ ਦੱਸੋ ਤੇ ਅਸੀਂ ਗੁਰੂ ਨਾਨਕ ਯੂਨੀਵਰਸਿਟੀ ਵਿੱਚ ਲਾਗੂ ਕਰਾਂਗੇ। ਤੋ ਇਹ ਇਹਦੇ ਤੋਂ ਵੱਡੀ ਹੋਰ ਤਰਸ ਦੀ ਅ, ਮੈਨੂੰ ਨਹੀਂ ਲੱਗਦਾ ਵੀ ਕੋਈ ਐਗਜ਼ਾਮਪਲ ਮਿਲ ਸਕਦੀ ਹੈ। ਤੇ ਜੇ ਅਜੇ ਵੀ ਸਾਡੇ ਲੋਕ ਨਾ ਸਮਝਣ, ਨਾ ਜਾਗਣ, ਨਾ ਸੁਚੇਤ ਹੋਣ, ਤਾਂ ਇਹ ਇੱਦਾਂ ਦੀਆਂ ਐਗਜ਼ਾਮਪਲਾਂ ਬਹੁਤ ਵਾਰ ਪ੍ਰਚਾਰਕਾਂ ਦੇ ਰਾਹੀਂ ਵੀ ਸਟੇਜ ਤੋਂ ਇਹ ਗੱਲਾਂ ਕਹਿਣੀਆਂ ਵੀ ਗੁਰੂ ਨਾਨਕ ਸਾਹਿਬ ਜੀ ਫਲਾਨੇ ਅਵਤਾਰ ਦੇ ਅਵਤਾਰ ਨੇ, ਜਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਤੇ ਇਹਨਾਂ ਅਵਤਾਰਾਂ ਵਿੱਚ ਕੋਈ ਫਰਕ ਨਹੀਂ ਹੈ। ਤੋ ਇਹ ਸਾਰੀਆਂ ਉਹ ਵਿਚਾਰਧਾਰਾਵਾਂ ਹੀ ਨੇ ਜਿਹੜੀਆਂ ਸਾਨੂੰ ਸਾਰਿਆਂ ਨੂੰ ਸਿੱਖੀ ਦੀ ਨਿਰੋਲ ਵਿਚਾਰਧਾਰਾ ਨਾਲੋਂ, ਸਿੱਖੀ ਦੇ ਉਸ ਅ, ਸੁੰਦਰ ਖਿਆਲ ਨਾਲੋਂ ਤੋੜ ਕੇ ਤੇ ਕਿਸੇ ਹੋਰ ਖਿਆਲ ਨਾਲ ਜੋੜ ਦੇਣਾ ਚਾਹੁੰਦੀਆਂ। ਤੇ ਬਹੁਤ ਸਾਰੇ ਸੁਹਿਰਦ ਪ੍ਰਚਾਰਕ, ਸੁਚੇਤ ਪ੍ਰਚਾਰਕ, ਬੁੱਧੀਜੀਵੀ ਤੇ ਬਹੁਤ ਸਾਰੇ ਪੰਜਾਬ ਦੇ ਫਿਕਰਮੰਦ ਲੋਕ ਇਸ ਗੱਲ ਦੀ ਚਿੰਤਾ ਅਕਸਰ ਕਰਦੇ ਰਹਿੰਦੇ ਆ। ਉਹਨਾਂ ਦੇ ਬੋਲਣ ਵਿੱਚ, ਉਹਨਾਂ ਦੀਆਂ ਚਰਚਾਵਾਂ ਵਿੱਚ, ਉਹਨਾਂ ਦੇ ਬਹਿਣ ਖਲੋਣ ਵਿੱਚ ਇਹ ਚਰਚਾ ਹੁੰਦੀ ਹੈ ਕਿ ਭਾਵੇਂ ਸਾਡੀਆਂ ਸੰਸਥਾਵਾਂ ਹੋਣ, ਭਾਵੇਂ ਸਾਡੀਆਂ ਅ, ਜਿਹੜੀਆਂ ਵਾ ਉਹ ਅ, ਲਿਖਤਾਂ ਹੋਣ, ਇਹ ਅੱਜ ਬਾਬੇ ਨਾਨਕ ਜੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਨਾ ਹੋ ਕੇ ਹੋਰ ਸਾਰਿਆਂ ਦੀਆਂ ਵਿਚਾਰਧਾਰਾਵਾਂ ਤੋਂ ਪ੍ਰਭਾਵਿਤ ਹੋ ਰਹੇ ਆ। ਇਸ ਲਈ ਅ, ਆਪਾਂ ਕੋਸ਼ਿਸ਼ ਕਰੀਏ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਤੋਂ ਪ੍ਰਭਾਵਿਤ ਹੋਈਏ, ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋਈਏ।
ਔਰ ਇਸ ਤਰ੍ਹਾਂ ਦੇ ਵਾਈਸ ਚਾਂਸਲਰ ਆ ਜਿਹੜੇ, ਜਾਂ ਇਸ ਤਰ੍ਹਾਂ ਦੇ ਜਿਹੜੇ ਯੂਨੀਵਰਸਿਟੀ ਮੁਖੀ ਆ, ਇਹਨਾਂ ਨੂੰ ਸੱਚੀ ਪੁੱਛਣਾ ਚਾਹੀਦਾ ਵੀ ਤੁਸੀਂ ਏਡੀ ਦੂਰ ਜੋ ਚਲੇ ਗਏ ਉੱਥੇ ਪੁੱਛਣ ਵੀ ਸਾਨੂੰ ਦੱਸੋ, ਅਸੀਂ ਤੁਹਾਡੇ ਸਿਧਾਂਤ ਲਾਗੂ ਕਰਾਂਗੇ, ਕਿਉਂ ਨਾ ਨਾਲ ਹੀ ਗੁਰੂ ਰਾਮਦਾਸ ਪਿਤਾ ਜੀ ਦੇ ਕੋਲ ਆ ਜਾਂਦੇ ਔਰ ਗੁਰੂ ਰਾਮਦਾਸ ਪਿਤਾ ਜੀ ਦੇ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਜਿਹੜੀ ਵਿਚਾਰਧਾਰਾ ਹੈ ਉਹ ਯੂਨੀਵਰਸਿਟੀ 'ਚ ਲਾਗੂ ਕਰਦੇ ਔਰ ਤੁਹਾਡੇ ਬੱਚਿਆਂ 'ਚ ਉਹ ਕੁਆਲਿਟੀ ਆਉਂਦੀ ਤੇ ਸ਼ਾਇਦ ਪੂਰੀ ਦੁਨੀਆ ਨੂੰ ਦੱਸਿਆ ਜਾ ਸਕਦਾ ਸੀ ਵੀ ਸਿੱਖੀ ਦੀ ਵਿਚਾਰਧਾਰਾ ਕੀ ਹੈ। ਤੋ ਇਹ ਫੇਸਸ ਪਛਾਣਨ ਦੀ ਲੋੜ ਹੈ, ਇਹ ਚਿਹਰੇ ਪਛਾਣਨ ਦੀ ਲੋੜ ਆ, ਇਸ ਤਰ੍ਹਾਂ ਦੇ ਲੋਕਾਂ ਤੋਂ ਸੁਚੇਤ ਹੋਣ ਦੀ ਲੋੜ ਆ। ਔਰ ਇਹ ਇੱਕ ਨਹੀਂ ਹੈ ਐਗਜ਼ਾਮਪਲ, ਮੈਂ ਵਾਰ-ਵਾਰ ਕਹਿ ਰਿਹਾ ਵੀ ਇੱਕ ਅੱਧੀ ਐਗਜ਼ਾਮਪਲ ਦਿਸ ਜਾਂਦੀ ਹੈ ਕਿਤੇ। ਬਹੁਤ ਸਾਰੀਆਂ ਸੰਸਥਾਵਾਂ ਤੇ ਬਹੁਤ ਸਾਰੇ ਪ੍ਰਚਾਰਕ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਵਿਚਾਰਧਾਰਾਵਾਂ ਤੋਂ, ਜੇ ਗੁਰੂ ਸਾਹਿਬ ਜੀ ਨੇ ਜਗਨਨਾਥਪੁਰੀ ਵਿੱਚ ਆਰਤੀ ਦਾ ਖੰਡਨ ਕੀਤਾ, ਉਸ ਗੱਲ ਤੋਂ ਰੋਕਿਆ, ਤੇ ਅੱਜ ਬਹੁਤ ਸਾਰੇ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਸਾਹਮਣੇ ਥਾਲ ਫੜ ਕੇ ਆਰਤੀ ਹੋ ਰਹੀ ਹੈ, ਤੇ ਇਹ ਸਾਰਾ ਉਸੇ ਕੜੀ ਦਾ ਹਿੱਸਾ ਨੇ। ਬਹੁਤ ਸਾਰੇ ਬੰਦੇ ਬਾਣੇ ਪਾ ਕੇ ਤੇ ਕਦੀ ਕਿਸੇ ਖਾਸ ਤੀਰਥ ਤੇ ਜਾ ਕੇ ਇਸ਼ਨਾਨ ਕਰਦੇ ਆ ਤੇ ਉਹ ਦੱਸਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਤੀਰਥਾਂ ਨੂੰ ਗੁਰੂ ਸਾਹਿਬ ਜੀ ਨੇ ਮਾਨਤਾ ਦਿੱਤੀ ਹੈ, ਜਦੋਂ ਕਿ ਬਾਣੀ 'ਚ ਇੱਕੋ ਹੀ ਤੀਰਥ ਨੂੰ ਮਾਨਤਾ ਦਿੱਤੀ ਹੈ, ਉਹ ਦਿੱਤੀ ਹੋਈ ਹੈ ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਾਂ ਗੁਰਬਾਣੀ 'ਚ ਇੱਕ ਤੀਰਥ ਨੂੰ ਅਹਿਮੀਅਤ ਦਿੱਤੀ ਹੋਈ ਆ, ਉਹ ਹੈਗਾ ਆ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾਂ। ਤੋ ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਆ। ਪੰਜਾਬੀਓ ਸੁਚੇਤ ਹੋਈਏ, ਪ੍ਰਚਾਰਕ ਵੀਰੋ ਸੁਚੇਤ ਹੋਈਏ, ਬੁੱਧੀਜੀਵੀ ਵੀਰ ਵੀ ਅੱਗੇ ਆਉਣ, ਲਿਖਣ ਵਾਲੇ ਲਿਖਣ ਇਹਨਾਂ ਸਾਰੀਆਂ ਚੀਜ਼ਾਂ ਤੇ, ਬੋਲਣ ਵਾਲੇ ਬੋਲਣ, ਤੇ ਜਿਹੜੇ ਪ੍ਰਚਾਰਨ ਵਾਲੇ ਆ ਇਹਦੇ ਤੇ ਪ੍ਰਚਾਰਨ, ਤੇ ਪੰਜਾਬ ਪੰਜਾਬੀਅਤ ਨਾਲ ਜੁੜੇ, ਪੰਜਾਬ ਬਾਬੇ ਨਾਨਕ ਜੀ ਦੀ ਵਿਚਾਰਧਾਰਾ ਨਾਲ ਜੁੜੇ, ਪੰਜਾਬ ਦੀ ਇੱਕ ਇੱਕ ਚੀਜ਼, ਇੱਕ ਇੱਕ ਸੰਸਥਾ, ਇੱਕ ਇੱਕ ਵਿੱਦਿਅਕ ਅਦਾਰਾ। ਮੈਂ ਵੀ ਨਹੀਂ ਕਹਿੰਦਾ ਵੀ ਕੋਈ ਦੂਜਾ ਅਦਾਰਾ ਸਾਡੇ ਤੋਂ ਪ੍ਰਭਾਵਿਤ ਹੋਵੇ, ਅਸੀਂ ਨਹੀਂ ਕਹਿੰਦੇ ਕਿਸੇ ਬਨਾਰਸ ਦੇ ਅਦਾਰੇ ਸਾਡੇ ਤੋਂ ਪ੍ਰਭਾਵਿਤ ਹੋਣ, ਅਸੀਂ ਨਹੀਂ ਕਹਿੰਦੇ ਵੀ ਹਰਿਦੁਆਰ ਦੇ ਅਦਾਰੇ ਸਾਡੇ ਤੋਂ ਪ੍ਰਭਾਵਿਤ ਹੋਣ, ਕੋਈ ਲੋੜ ਨਹੀਂ, ਉਹ ਆਪਣੇ ਢੰਗ ਨਾਲ ਆਪਣੀ ਵਿਚਾਰਧਾਰਾ ਨੂੰ ਲੋਕਾਂ ਦੇ ਸਾਹਮਣੇ ਰੱਖਣ, ਪਰ ਅਸੀਂ ਘੱਟੋ ਘੱਟ ਪੰਜਾਬ ਦੇ ਵਿੱਚ ਆਪਣੀ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਲੋਕਾਂ ਤੱਕ ਲੈ ਕੇ ਜਾਈਏ ਤੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਫਿਰ ਪੂਰਨ ਤੌਰ ਤੇ ਆਜ਼ਾਦੀ ਮਿਲ ਸਕਦੀ ਹੈ। ਤੇ ਆਪਾਂ ਜਦੋਂ ਕਹਿੰਦੇ ਹਾਂ ਪੜ੍ਹੇ ਲਿਖੇ ਹੋਣ, ਵਾਈਸ ਚਾਂਸਲਰ ਤੋਂ ਵੱਧ ਪੜ੍ਹਿਆ ਲਿਖਿਆ ਕੌਣ ਹੋ ਸਕਦਾ? ਪਰ ਗੱਲ ਇਹ ਹੈ ਵੀ ਦਿਮਾਗੀ ਵਿਕਾਸ ਕਿੰਨਾ ਕੁ ਹੋਇਆ ਹੈ, ਮਾਨਸਿਕ ਗੁਲਾਮੀ ਕਿੰਨੀ ਵੱਡੀ ਹੈ, ਇਸ ਗੱਲ ਚੋਂ ਕਿਵੇਂ ਬਾਹਰ ਨਿਕਲਿਆ ਜਾ ਸਕਦਾ? ਉਹ ਇੱਕੋ ਹੀ ਸਾਧਨ ਹੈ, ਗੁਰਬਾਣੀ, ਗੁਰਬਾਣੀ ਦੀ ਵਿਚਾਰਧਾਰਾ, ਨਿਰੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ, ਅਕਾਲ ਤਖਤ ਦੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ। ਸਾਨੂੰ ਸਾਰਿਆਂ ਨੂੰ ਇਸ ਬੰਨੇ ਧਿਆਨ ਜਿਹੜਾ ਆ ਉਹ ਮੈਨੂੰ ਲੱਗਦਾ ਵੀ ਸਭ ਨੂੰ ਦੇਣਾ ਚਾਹੀਦਾ ਆ, ਗੌਰ ਇਹਦੇ ਤੇ ਕਰਨਾ ਚਾਹੀਦਾ ਹੈ।